ਫਗਵਾੜਾ ਤੋਂ ਇੱਕ ਬਹੁਤ ਹੀ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ ਫਗਵਾੜਾ ਸ਼ਹਿਰ ਦਾ ਰਹਿਣ ਵਾਲਾ ਇੱਕ ਨੌਜਵਾਨ ਅਤੇ ਉਸਦੇ ਦੋਸਤ ਜਨਮ ਦਿਨ ਮਨਾਉਣ ਦੇ ਲਈ ਫਗਵਾੜਾ ਦੇ ਨਜ਼ਦੀਕੀ ਪੈਂਦੇ ਪਟਵਾਰੀ ਢਾਬੇ ਤੇ ਗਏ ਸਨ, ਜਿਸ ਦੌਰਾਨ ਕਿ ਜਨਮ ਦਿਨ ਦੀ ਪਾਰਟੀ ਕਰਨ ਤੋਂ ਬਾਅਦ ਜਦੋਂ ਸਾਰੇ ਦੋਸਤ ਖੁਸ਼ੀ-ਖੁਸ਼ੀ ਆਪਣੇ ਘਰਾਂ ਵੱਲ ਨੂੰ ਵਾਪਸ ਜਾਣ ਦੇ ਲਈ ਪਾਰਕਿੰਗ ਦੇ ਵਿੱਚ ਪਹੁੰਚੇ ਤਾਂ ਉਸ ਦੌਰਾਨ ਕਾਲ ਬਣ ਕੇ ਆਈ ਇੱਕ ਵਰਨਾ ਕਾਰ ਨੇ ਉਹਨਾਂ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ। ਇਸ ਦੌਰਾਨ ਫਗਵਾੜਾ ਦੇ ਰਹਿਣ ਵਾਲੇ ਧੀਰਜ ਕੁਮਾਰ ਦੀ ਮੌਤ ਹੋ ਗਈ ਹੈ, ਉਸ ਦੇ ਸਾਥੀ ਵੀ ਗੰਭੀਰ ਜ਼ਖਮੀ ਨੇ। ਤੇ ਇਸ ਬਾਬਤ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਹੈ ਕਿ ਧੀਰਜ ਕੁਮਾਰ ਦਾ ਜਨਮ ਦਿਨ ਸੀ, ਜਿਸ ਦੇ ਸਬੰਧ ਦੇ ਵਿੱਚ ਸਾਰੇ ਯਾਰ ਦੋਸਤ ਇਕੱਠੇ ਹੋ ਕੇ ਢਾਬੇ ਤੇ ਰੋਟੀ ਖਾਣ ਪਹੁੰਚੇ ਸਨ। ਜਦ ਘਰ ਵਾਪਸ ਜਾ ਰਹੇ ਸਨ ਤਾਂ ਉਸੇ ਦਰਮਿਆਨ ਇੱਕ ਤੇਜ਼ ਰਫ਼ਤਾਰ ਵਰਨਾ ਗੱਡੀ ਦੇ ਵੱਲੋਂ ਉਹਨਾਂ ਨੂੰ ਟੱਕਰ ਮਾਰ ਦਿੱਤੀ ਗਈ। ਟੱਕਰ ਇੰਨੀ ਜ਼ਿਆਦਾ ਭਿਆਨਕ ਸੀ ਕਿ ਮੌਕੇ ਤੇ ਹੀ ਗੱਡੀ ਦੇ ਏਅਰ ਬੈਗ ਤੱਕ ਖੁੱਲ੍ਹ ਗਏ ਸਨ। ਤੇ ਇੱਥੇ ਦੱਸਿਆ ਜਾ ਰਿਹਾ ਹੈ ਕਿ ਕਾਰ ਚਾਲਕ ਨੂੰ ਮੌਕੇ ਤੇ ਹੀ ਲੋਕਾਂ ਨੇ ਕਾਬੂ ਕਰ ਲਿਆ ਸੀ। ਧੀਰਜ ਕੁਮਾਰ ਦੀ ਮੌਤ ਹੋ ਜਾਂਦੀ ਹੈ, ਜਦਕਿ ਉਸਦੇ ਦੋਸਤ ਜਿਹੜੇ ਨੇ ਉਹ ਜ਼ਖਮੀ ਹੋ ਗਏ ਸਨ। ਉਧਰ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇੱਕ ਨੌਜਵਾਨ ਦੀ ਜਾਨ ਚਲੀ ਗਈ ਹੈ ਤੇ ਬਾਕੀ ਜ਼ਖਮੀ ਨੇ। ਇਸ ਮਾਮਲੇ ਦੇ ਵਿੱਚ ਪੁਲਿਸ ਡੂੰਘਾਈ ਦੇ ਨਾਲ ਜਾਂਚ ਕਰ ਰਹੀ ਹੈ ਤੇ ਮ੍ਰਿਤਕ ਦੇ ਭਰਾ ਦੇ ਬਿਆਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ। ਉਧਰ ਜਿਵੇਂ ਹੀ ਇਹ ਖਬਰ ਘਰ ਪਹੁੰਚਦੀ ਹੈ ਤਾਂ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ ਤੇ ਰੋਂਦਾ ਪਰਿਵਾਰ ਨਹੀਂ ਵੇਖਿਆ ਜਾਂਦਾ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਯਸ਼ ਸ਼ਰਮਾ ਦੀ ਰਿਪੋਰਟ।
ਪਟਵਾਰੀ ਢਾਬੇ ਤੇ ਰੋਟੀ ਖਾਣ ਆਏ ਸੀਗੇ, ਫਗਵਾੜੇ ਤੋਂ ਹੈਗੇ ਅਸੀਂ ਸਾਰੇ ਜਣੇ, ਤੇ ਅਸੀਂ ਬਰਥਡੇ ਸੀ ਧੀਰਜ ਦਾ, ਜਿਹੜੇ ਮੁੰਡਾ ਸਾਡੇ ਨਾਲ ਬਰਥਡੇ ਸੀ, ਉਹਦੀ ਪਾਰਟੀ ਤੇ ਆਏ ਸੀ। ਅੱਜ ਰੋਟੀ ਖਾ ਕੇ ਅਸੀਂ ਬਾਹਰ ਨਿਕਲੇ, ਪਾਰਕਿੰਗ ਪਾਰਕਿੰਗ ਏਰੀਆ ਤੱਕ ਪਹੁੰਚੇ ਸੀਗੇ ਤੇ ਉੱਥੇ ਹੀ ਗੱਡੀ ਵਾਲਾ ਪਿੱਛੋਂ ਆਇਆ। ਸਾਨੂੰ ਪਤਾ ਵੀ ਨਹੀਂ ਲੱਗਾ ਕਿ ਕਦੋਂ ਗੱਡੀ ਵਾਲਾ ਆਇਆ ਤੇ ਸਾਡੇ ਵਿੱਚ ਉਹਨੇ ਪਾਰਕਿੰਗ ਦੇ ਵਿੱਚ ਹੀ ਮਾਰਤੀ ਗੱਡੀ। ਬਾਹਰ ਪਾਰਕਿੰਗ ਦੇ ਕੋਲ ਹੀ ਖੜੇ ਸੀ ਤੇ ਅਸੀਂ ਐਕਟਿਵਾ ਸਾਡੀ ਅੱਧੀ ਖੜੇ ਸੀਗੇ ਅਸੀਂ ਉੱਥੇ ਤੇ ਗੱਡੀ ਵੱਜੀ, ਸਾਨੂੰ ਖੁਦ ਨੂੰ ਨਹੀਂ ਪਤਾ ਲੱਗਾ ਕਿ ਅਸੀਂ ਕਿੱਥੇ ਡਿੱਗੇ ਕਿੱਥੇ ਨਹੀਂ। ਉਹਦੇ ਵਿੱਚ ਸਾਡੇ ਇੱਕ ਬੰਦੇ ਦੀ ਡੈਥ ਹੋ ਗਈ ਹੈ, ਜਿਹੜਾ ਜਿਹਦੀ ਉਮਰ ਤੇਈ ਸਾਲ ਸੀਗੀ, ਧੀਰਜ ਨਾਂ ਸੀ। ਉਸ ਤੋਂ ਬਾਅਦ ਇੱਕ ਦੀ ਆਹ ਮੇਰੀ ਇੰਜਰੀ ਵਗੈਰਾ, ਸੱਟਾਂ ਵਗੈਰਾ ਲੱਗੇ, ਸਿਰ ਤੇ ਟਾਂਕੇ ਵਗੈਰਾ ਲੱਗੇ ਆ। ਇੱਕ ਕੁੜੀ ਦੇ ਚੂਲੇ ਤੇ ਸੱਟ ਲੱਗੀ, ਚੂਲਾ ਟੁੱਟ ਗਿਆ ਉਹਦਾ।
ਮੌਕੇ ਤੇ ਗੱਡੀ ਵਾਲਾ ਫੜ ਲਿਆ ਪੁਲਿਸ ਨੇ ਆ ਕੇ?
ਮੌਕੇ ਤੇ ਹਾਂਜੀ, ਪੁਲਿਸ ਨੇ ਗੱਡੀ ਵਾਲਾ ਫੜ ਲਿਆ ਆ ਤੇ ਉਹ ਪੁਲਿਸ ਪੁ- ਹਾਂਜੀ, ਕਾਫੀ ਨਸ਼ੇ 'ਚ ਸੀਗਾ, ਉੱਥੇ ਡਿੱਗੀ ਜਾਂਦਾ ਸੀ।
ਤੇ ਗੱਡੀ ਵਾਲਾ ਨਸ਼ੇ 'ਚ ਲੱਗਦਾ ਸੀ?
ਜਦੋਂ ਬਾਹਰ ਨਿਕਲਿਆ, ਗੱਡੀ ਇੰਨੀ ਜ਼ੋਰ ਦੀ ਵੱਜੀ ਕਿ ਗੱਡੀ ਦੇ ਏਅਰ ਬੈਗ ਤੱਕ ਖੁੱਲ ਗਏ ਸੀਗੇ।
ਹਾਂਜੀ, ਆਪਾਂ ਆਏ ਸੀਗੇ ਪਟਵਾਰੀ ਢਾਬੇ ਦੀ ਰੋਟੀ ਖਾਣ, ਪਾਰਟੀ ਮਤਲਬ ਕਰਨ ਆਏ ਸੀਗੇ। ਜਿਹੜਾ ਮੁੰਡਾ ਦੀ ਡੈਥ ਹੋਈ ਆ, ਉਹਦਾ ਬਰਥਡੇ ਸੀਗਾ ਕੱਲ, ਤੇ ਅੱਜ ਪਾਰਟੀ ਕਰਨ ਆਏ ਸੀਗੇ ਤੇ ਆਪਾਂ ਸਾਰੇ ਦੋਸਤ ਸੀਗੇ ਆਏ। ਜਿੱਦਾਂ ਹੀ ਅਸੀਂ ਬਾਹਰ ਨਿਕਲੇ ਆ ਤੇ ਅਸੀਂ ਤਿੰਨ ਚਾਰ ਜਾਣੇ ਪਟਵਾਰੀ ਢਾਬੇ ਦੇ ਵੱਲ ਸੀਗੇ, ਕੁਝ ਜਿੱਦਾਂ ਸਾਡੀ ਬਾਈਕਸ ਉਹਨਾਂ ਦੇ ਸਾਹਮਣੇ ਪਾਰਕਿੰਗ 'ਚ ਖੜੀਆਂ ਸੀਗੀਆਂ, ਤੇ ਅੱਧੇ ਜਾਣੇ ਉੱਧਰ ਸੀਗੇ, ਤਿੰਨ ਚਾਰ ਜਾਣੇ ਅਸੀਂ ਇੱਧਰਲੇ ਪਾਸੇ ਸੀਗੇ। ਪਤਾ ਨਹੀਂ ਪਿੱਛੋਂ ਕਾਰ ਆਈ, ਇੱਕ ਵਰਨਾ ਕਾਰ ਸੀਗੀ, ਨਿਊ ਮਾਡਲ ਦੀ ਵਰਨਾ ਸੀਗੀ, ਤੇ ਮਤਲਬ ਬਾਈਕ ਦੇ ਉੱਤੇ ਬੈਠ ਜਾਣ ਨੂੰ ਤਿਆਰ ਸੀਗੇ, ਬੈਠੇ ਹੀ ਸੀਗੇ, ਜਿਹੜਾ ਮੁੰਡਾ ਧੀਰਜ ਸੀਗਾ ਤੇ ਨਾਲ ਅ, ਤਿੰਨ ਚਾਰ ਜਾਣੇ ਹੋਰ ਸੀਗੇ, ਤੇ ਜੋ ਪਤਾ ਨਹੀਂ ਇੱਕਦਮ ਹੀ ਕਾਰ ਬੜੀ ਹਾਈ ਸਪੀਡ ਤੇ ਆਈ ਆ ਤੇ ਹਿੱਟ ਕੀਤੀ ਇਹਨਾਂ ਨੂੰ, ਚਾਰ ਪੰਜ ਜਣਿਆਂ ਨੂੰ ਹਿੱਟ ਹਿੱਟ ਕੀਤੀ ਆ। ਤੇ ਅ, ਇੱਕ ਲੜਕੀ ਦੀ ਮਤਲਬ ਸਪਾਈਨ ਤੇ ਤੇ ਮਾਈਂਡ ਤੇ ਵੀ ਥੋੜਾ ਜਿਹਾ ਹੋਇਆ ਵਾ, ਤੇ ਮਤਲਬ ਉਹ ਤਾਂ ਹਲ ਐਡਮਿਟ ਆ, ਬਟ ਜਿਹੜਾ ਮੁੰਡਾ ਇੱਕ ਬਾਈਕ ਤੇ ਸੀਗਾ ਤੇ ਉਹਦੀ ਡੈਥ ਹੋ ਚੁੱਕੀ ਆ। ਸਾਡਾ ਬ੍ਰਦਰ ਸੀਗਾ ਉਹ, ਉਹਦਾ ਬਰਥਡੇ ਸੀਗਾ ਕੱਲ, ਤੇ ਅਸੀਂ ਸਿਰਫ ਉਹਦੇ ਕਰਕੇ ਆਏ ਸੀਗੇ ਇੱਥੇ, ਤੇ
ਜਿਹੜਾ ਦੋਸ਼ੀ ਸੀ ਉਹ ਫੜ ਲਿਆ ਮੌਕੇ ਤੇ?
ਤੇ ਜਿਹੜਾ ਮੁੰਡਾ ਸੀਗਾ, ਜਿਹੜਾ ਕਾਰ ਵਾਲਾ ਸੀਗਾ, ਤੇ ਉਹਨੇ ਡਰਿੰਕ ਵਗੈਰਾ ਕੀਤੀ ਹੋਈ ਸੀਗੀ, ਸਰਦਾਰ ਸੀਗਾ ਮੁੰਡਾ, ਤੇ ਉਹ ਤਾਂ ਉੱਥੇ ਫੜ ਲਿਆ ਸੀ ਉਹਨਾਂ ਨੂੰ। ਮੁੜ ਕੇ ਪੁਲਿਸ ਵੀ ਆਈ ਸੀਗੀ, ਥੋੜੀ ਦੇਰ ਬਾਅਦ ਪੁਲਿਸ ਵੀ ਆਈ ਸੀ ਤੇ ਉਹਦੀ ਬਣਦੀ ਜੋ ਕਾਰਵਾਈ, ਉਹਨੂੰ ਥਾਣੇ ਵਗੈਰਾ ਲੈ ਗਏ ਸੀ, ਉਹਦਾ ਮੈਡੀਕਲ ਵਗੈਰਾ ਜੋ ਵੀ ਹੋਇਆ ਸੀਗਾ। ਤੇ ਜਦੋਂ ਅਸੀਂ ਹਸਪੀਟਲ ਆਏ ਆ ਜੀ ਇੱਥੇ, ਤੇ ਪਤਾ ਲੱਗਾ ਕਿ ਅ, ਲੜਕੀ ਆ, ਜਿਹੜਾ ਸਾਡਾ ਬ੍ਰਦਰ ਸੀਗਾ, ਧੀਰਜ ਨਾਮ ਮੁੰਡਾ ਸੀਗਾ, ਤੇ ਉਹਦੀ ਡੈਥ ਹੋ ਚੁੱਕੀ ਆ ਤੇ ਇੱਕ ਲੜਕੀ ਐਡਮਿਟ ਆ। ਤੇ ਸਾਡੀ ਤਿੰਨ ਚਾਰ I think bikes ਵਗੈਰਾ ਸੀਗੀਆਂ, ਅ, ਇੱਕ ਬਾਈਕ ਸੀਗੀ, ਦੋ ਐਕਟਿਵਾ ਸੀਗੀਆਂ, ਉਹ ਸਾਰੀਆਂ ਕ੍ਰੈਸ਼ ਹੋ ਚੁੱਕੀਆਂ ਵਾ। ਤੇ ਇੱਕ ਮੁੰਡੇ ਦੇ ਲੈਗ ਤੇ ਲੱਗੀ ਆ, ਇੱਕ ਦੇ ਸਿਰ ਤੇ ਟਾਂਕੇ ਲੱਗੇ ਆ ਤੇ ਅ, ਇੱਕ ਦੇ ਬਾਂਹ ਤੇ ਲੱਗੀ ਹੋਈ ਆ।
ਰੋਹਿਤ।
ਰੋਹਿਤ ਜੀ, ਕੀ ਮਾਮਲਾ ਕੀ ਹੈ ਸਾਰਾ ਜਿਹੜਾ ਇੱਕ ਐਕਸੀਡੈਂਟ ਹੋਇਆ?
ਰਾਤੀ ਰੋਟੀ ਖਾਣ ਗਏ ਸੀਗੇ ਪਟਵਾਰੀ ਢਾਬੇ ਅਤੇ ਰੋਟੀ ਖਾ ਕੇ ਨਿਕਲੇ ਆ, ਪਾਰਕਿੰਗ ਦੇ ਵਿੱਚ ਗੱ ਬਾਈਕ ਚੱਕਣ ਚੱਲੇ ਸੀਗੇ ਅਤੇ ਇੰਨੇ ਨੂੰ ਇੱਕ ਗੱਡੀ ਆਈ ਤੇਜ਼, ਉਹਨੇ ਡਰਿੰਕ ਕੀਤੀ ਹੋਈ ਸੀ ਸ਼ਾਇਦ ਬੰਦੇ ਨੇ, ਉਹਨੇ ਸਾਰਿਆਂ ਨੂੰ ਉਡਾ ਕੇ ਮਾਰਿਆ।
ਅਤੇ ਕਿੰਨੇ ਵਿਅਕਤੀ ਸੀ ਆਪਾਂ?
ਅਸੀਂ ਉੱਦਾਂ ਟੋਟਲ ਨੌ ਜਾਣੇ ਸੀ, ਛੇ ਪੰਜ ਜਣਿਆਂ ਦੇ ਸੱਟਾਂ ਲੱਗੀਆਂ।
ਗੱਡੀ 'ਚ ਗਏ ਤੁਸੀਂ?
ਨਹੀਂ, ਮੋਟਰਸਾਈਕਲ ਵਗੈਰਾ 'ਤੇ ਅਸੀਂ ਉੱਦਾਂ ਸਾਈਡ 'ਤੇ ਹੀ ਖੜ੍ਹੇ ਸੀਗੇ ਇੱਕ।
ਅਤੇ ਜਿਹਦੀ ਡੈਥ ਹੋਈ ਉਹਦਾ ਨਾਮ ਵਗੈਰਾ ਕੁਛ ਹੈ?
ਧੀਰਜ ਸੀਗਾ, ਮੇਰਾ ਛੋਟਾ ਭਰਾ।
ਅੱਛਾ ਜੀ, ਅਤੇ ਕਿੰਨੇ ਕੁ ਵਜੇ ਇਹ ਹਾਦਸਾ ਹੋਇਆ ਸਰ?
ਇਹ ਸਾਢੇ ਦਸ ਵਜੇ ਦੇ ਕਰੀਬ ਰਾਤੀ।
ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਪੁਲਿਸ ਨੂੰ ਕੰਪਲੇਂਟ ਕੀਤੀ ਆ, ਬੰਦਾ ਪੁਲਿਸ ਦੇ ਕੋਲ ਹੀ ਆ ਅਤੇ ਪੋਸਟਮਾਰਟਮ ਗਿਆਰਾਂ ਵਜੇ ਦੇ ਕਰੀਬ।
ਕੋਈ ਕੈਮਰਿਆਂ ਦੇ ਵਿੱਚ ਆਇਆ, ਸੀ ਸੀ ਟੀ ਕੈਮਰੇ 'ਚ?
ਹਾਂਜੀ, ਸੀ ਸੀ ਟੀ ਵੀ ਲੱਗੀ ਆ, ਪੁਲਿਸ ਆਪਣੇ ਕਰ ਰਹੀ ਹੈ ਸਾਰੀ ਕਾਰਵਾਈ ਅਤੇ।
ਅਤੇ ਹੋਇਆ ਕਿੱਥੇ ਗਾ ਇਹ ਸਰ?
ਇਹ ਪਟਵਾਰੀ ਢਾਬੇ ਦੇ ਬਿਲਕੁਲ ਬਾਹਰ,
ਅਤੇ ਟੋਟਲ ਕਿੰਨੇ ਵਿਅਕਤੀ ਘਾਇਲ ਹੋਏ ਆ?
ਜਲੰਧਰ ਰੋਡ 'ਤੇ। ਚਾਰ ਜਣਿਆਂ ਦੇ ਹੋਰ ਸੱਟਾਂ ਲੱਗੀਆਂ, ਇੱਕ ਦੀ ਹਜੇ ਵੀ ਕੰਡੀਸ਼ਨ ਕ੍ਰਿਟੀਕਲ ਆ, ਉਹ ਆਈ ਸੀ ਯੂ ਦੇ ਵਿੱਚ ਆ ਜੋਹਲ ਹੋਸਪਿਟਲ ਦੇ ਵਿੱਚ।
ਅਤੇ ਬਾਕੀ ਦੇ ਕਿੱਥੇ ਰੱਖੇ ਆ?
ਬਾਕੀ ਦੇ ਉਹ ਉਹਨਾਂ ਨੂੰ ਘਰੇ ਲੈ ਆਏ ਆ, ਇੱਕ ਦੇ ਸਿਰ ਦੇ ਵਿੱਚ ਲੱਗੀ, ਇੱਕ ਦੇ ਮੋਢੇ 'ਤੇ ਔਰ ਲੱਤ 'ਤੇ ਲੱਗੀ ਆ।
ਹਾਂਜੀ ਸਰ, ਐਕਸੀਡੈਂਟ ਕੇਸ ਆਇਆ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਓਗੇ?
ਹਾਂਜੀ, ਮੈਂ ਕੱਲ੍ਹ ਰਾਤ ਡਿਊਟੀ ਅਫਸਰ ਸੀਗਾ ਜੀ ਤੇ ਮੈਨੂੰ ਟੈਲੀਫੋਨ ਮੌਸੂਲ ਹੋਇਆ ਕਿ ਪਟਵਾਰੀ ਢਾਬੇ ਦੇ ਲਾਗੇ ਨਾ ਇੱਕ ਗੱਡੀ ਨੇ ਪਾਰਕ ਦੇ ਬਾਹਰ ਖੜ੍ਹਿਆਂ ਨੂੰ ਫੇਟ ਮਾਰੀ ਹੈ ਤੇ ਜਿਨ੍ਹਾਂ ਨੂੰ ਜ਼ਖਮੀ ਹੋਣ ਕਰਕੇ ਦੋਨੋਂ ਹਸਪੀਟਲ ਦਾਖਲ ਕਰਵਾਇਆ ਗਿਆ। ਤੇ ਜਿੱਥੋਂ ਫਿਰ ਮੈਨੂੰ ਇੱਕ ਟੈਲੀਫੋਨ ਮੌਸੂਲ ਹੋਇਆ ਕਿ ਵੀ ਜਿਹੜੇ ਉੱਥੇ ਦਾਖਲ ਕਰਵਾਏ ਸੀ, ਉਹਨਾਂ ਦੇ ਵਿੱਚ ਇੱਕ ਧੀਰਜ ਸਿਰਾ ਨਾਮ ਦਾ ਲੜਕਾ ਹੈ, ਜਿਸ ਦੀ ਉਮਰ ਬਾਈ ਸਾਲ ਹੈ, ਉਹਦੀ ਮੌਤ ਹੋ ਗਈ ਹੈ। ਤੇ ਮੈਂ ਮੌਕੇ 'ਤੇ ਪੁੱਜ ਕੇ ਇੱਥੇ ਉਹਨਾਂ ਦੀ ਕਾਰਵਾਈ ਕਰ ਰਿਹਾ ਤੇ ਉਹਦੇ ਭਰਾ ਨੇ ਜੋ ਬਿਆਨ ਲਿਖਾਇਆ ਹੈ, ਉਹਦੇ ਬਿਆਨਾਂ ਦੇ ਆਧਾਰ ਤੇ ਅਸੀਂ ਉਹਦੀ ਐਫ ਆਈ ਆਰ ਦਰਜ ਕਰ ਰਹੇ ਹਾਂ ਤੇ ਬਾਕੀ ਜੋ ਅਗਲੀ ਕਾਰਵਾਈ ਹੈ ਉਹ ਅਮਲ ਵਿੱਚ ਲਿਆਂਦੀ ਹੈ।
ਉਸ ਤੋਂ ਇਲਾਵਾ, ਧੀਰਜ ਤੋਂ ਇਲਾਵਾ ਹੋਰ ਜੇ ਉਹਦੀ ਤਾਂ ਜਿੱਦਾਂ ਡੈਥ ਹੋ ਗਈ ਹੈ, ਤੇ ਉਸ ਤੋਂ ਇਲਾਵਾ ਵੀ ਕਿਸੇ ਸੱਟਾਂ ਲੱਗੀਆਂ?
ਹਾਂ, ਇੱਕ ਲੜਕੀ ਆ, ਉਹਦੇ ਵੀ ਬਾਰੇ ਦੱਸਦੀ ਆ, ਉਹ ਵੀ ਅਹ, ਸੀਰੀਆ ਸੀਆ ਨਾਂ ਦੀ ਲੜਕੀ ਆ ਤੇ ਨਾਲ ਹੋਰ ਦੋ ਤਿੰਨ ਜ਼ਖਮੀ ਹੋਏ ਆ ਤੇ ਉਹਨਾਂ ਦੇ ਵੀ ਅਸੀਂ ਬਿਆਨ ਲਿਖਾਂਗੇ।